ਜਿਹੜਾ ਟਰਾਂਸਫਰਮ ਖਰਾਬ ਹੋਇਆ ਪਿਆ ਵਾ ਉਹ ਰੋਜ਼ ਰਾਤ ਨੂੰ ਸਾਢੇ 8:00 10:00 ਵਜੇ ਸੜ ਜਾਂਦਾ ਫੇਰ ਸਾਨੂੰ ਸਾਰੇ ਭਰਾ ਇਕੱਠੇ ਹੋ ਕੇ ਚਾਉਣਾ ਪੈਂਦਾ ਬਿਜਲੀ ਬੋਰ ਦੇ ਤਰਲੇ ਪਾਲੇ ਕੋਲ ਰੋਜ਼ ਰਾਤ ਨੂੰ 1:00 2:00 ਵਜੇ ਬਤੀ ਹੁੰਦੀ ਹੈ ਫੇਰ ਜੜੀ 6:00 7:00 ਵਜੇ ਨਾ ਫੇਰ ਚਲੀ ਜਾਂਦੀ ਫੇਰ ਦੁਪਹਿਰਾਂ ਨੂੰ ਢੀਂਦੀ ਜਿੰਦੀ ਹੈ ਭਾਜੀ ਅਸੀਂ 20 25 ਦਿਨ ਹੋ ਗਏ ਆ 6 ਵਰੀ ਕੰਪਲੀਟ ਅਦੇ ਸੁਟੇ ਐਸਡੀਓ ਸਾਹਿਬ ਨੂੰ ਤੇ ਸਾਡਾ ਟਰਾਂਸਫਰਮ ਚੇਨ ਦਿੱਤਾ ਜਾਵੇ ਉਹ ਰੋਜ਼ ਉੱਡ ਜਾਂਦਾ ਰੋਜ਼ ਬਦਲਦੇ ਨੇ ਰੋਜ਼ ਉੱਡ ਜਾਂਦਾ ਸਾਡੀ ਸਮਝ ਤੋਂ ਬਾਹਰ ਹੋਇਆ ਖਰਾਬ ਉਹ ਨਾ ਟ੍ਰਾਂਸਫਾਰਮ ਬਦਲ ਦਿਆ ਆਉਂਦੇ ਨੇ ਫਿਊਜ਼ ਲਾ ਦੇ ਜਿਹੜੇ ਸਾਡੇ ਬਲਾਜ਼ਮ ਦਾ ਫਿਊਜ਼ ਲਾ ਤਾਂ ਭਾਜੀ ਇਹਦੇ ਨਾਲ ਤੇ ਕੋਈ ਮਸਲਾ ਹੱਲ ਨਹੀਂ ਆ ਜਸਵੀਰ ਦੀ ਪੱਤੀ ਬੰਦ ਆ ਤੇ ਇੰਝੀਆਂ ਚ ਪਾਣੀ ਨਹੀਂ ਬੱਚੇ ਪਿਆਸੇ ਮਰ ਰਹੇ ਨੇ ਸਾਡੇ ਹਦੋਂ ਵੱਸੋ ਗੱਲ ਬਾਹਰ ਹੋਈ ਪਈ ਹੈ ਕਿਹੜਾ ਕਿਹੜਾ ਏਰੀਆ ਸਵੀਰ ਦਾ ਬੰਦ ਹੋ ਗਿਆ ਪਾਈ ਸਾਡਾ ਦੋਸਤ ਪੁਰਾ ਏਰੀਆ ਮਿਲਜੀਤ ਰਾਮ ਦਾ ਟ੍ਰਾਂਸਫਾਰਮ ਤੇ ਪਿਛਲੇ 20-25 ਦਿਨਾਂ ਤੋਂ ਹਵਾਲ ਹੈ ਸਰਕਾਰ ਇੱਕ ਵਾਰ ਸੇ ਕਹਿੰਦੀ ਹੈ ਜੀ ਬਿਜਲੀ ਨਹੀਂ ਦੇ ਰਹੀ ਭਾਜੀ ਬਿਜਲੀ ਫਰੀ ਦੇਣ ਦਾ ਤਾਂ ਫਾਇਦਾ ਹੀ ਕੋਈ ਨਹੀਂ ਜੇ ਬੱਤੀ ਆਉਣੀ ਨਹੀਂ ਦੇਣੀ ਜਿੰਨੇ ਸਰਕਾਰ ਦੇਣ ਜਾਂਦੀ ਵੀ ਇੱਕ ਦਿਨ ਦੇ ਦੱਸ ਦਿਨ ਦਾ ਮਾਫ ਪਰ ਜਿਹੜਾ ਸਾਡਾ ਬੱਤੀ ਬੰਦ ਸੀ ਦਿਨ ਨਿਕਲ ਗਿਆ ਇਹਨਾਂ ਦੇ ਘਰ ਦੇ ਦੱਸ ਦਿਨ ਦਾ ਮਾਫ ਹੋ ਰਿਹਾ ਪਰ ਸਾਨੂੰ ਰੇਟ ਜੁੰਡ ਵੀ ਨਹੀਂ ਵਿੱਚ ਵਰਤਨ ਨੂੰ ਮਿਲਿਆ ਸਰਕਾਰ ਨੂੰ ਇਹ ਗੱਲ ਸੁਣਾ ਵੀ ਸਾਡੇ ਹੱਥ ਜਿਹੜਾ ਲੋ ਅਜਰ ਤੁਹਾਨੂੰ ਸਜ਼ਾ ਦੇ ਦਿਆ ਸਾਨੂੰ ਜੇਲ੍ਹਾਂ ਚ ਸੁੱਟ ਲੋ ਤੇ ਇਹ ਦੇ ਲੋ ਜੋ ਮਰਜ਼ੀ ਕਰ ਲੋ ਸਾਡੇ ਬੱਚਿਆਂ ਨੂੰ ਪਾਣੀ ਦੇ ਦੋ ਸਾਨੂੰ ਬੱਤੀ ਦੇ ਦੋ ਇਹ ਕਾਰਨਾ 20 ਤੋਂ 25 ਦਿਨ ਹੋ ਗਏ ਵਿਚਾਰੇ ਗਰਮੀ ਚ ਮਰ ਰਹੇ ਨੇ ਬੱਚੇ ਨਿੱਕੇ ਨਿੱਕੇ ਨੇ ਵਿਲਕਦੇ ਫਿਰਦੇ ਨੇ ਸਿਆਣਾ ਵਾਣਾ ਨਹੀਂ ਅੱਜ ਕੱਲ੍ਹ ਗਰਮੀ ਚ ਰਸ ਗਿਆ ਬੱਚੇ ਕਿੱਦਾਂ ਰਹਿਣ ਹਰ ਘਰ ਦੇ ਵਿੱਚ ਨਿੱਕੀ ਨਿੱਕਾ ਬੱਚਾ ਹੈ ਲੜਕੇ ਹੈ ਨਹੀਂ ਆ ਮੋਟਰਾਂ ਜਲਦੀਆਂ ਨੇ ਮੋਟਰਾਂ ਚੱਲ ਨਹੀਂ ਰਹੀਆਂ ਪੈਗੇ ਦੇ ਪਾਣੀ ਹੈ ਨਹੀਂ ਭਾਜੀ ਆ ਦੀ ਬਰਨਾਨਕਵਾਲ ਦੇ ਸਾਹਮਣੇ ਬਿਲਕੁਲ ਸਾਡੇ ਕੋਲ 66 ਕੇਵੀ ਜਿਹੜੀ ਬਟਾਲ ਗੌਂਸਪਰੇ ਨੂੰ ਦੇ ਰਹੇ ਨੇ ਜ਼ਿਆਦਾਤਰ ਇਹ ਪਰਤੀ ਉਥੇ ਧਰਨਾ ਲਾ ਉਦੋਂ ਤੱਕ ਧਰਨਾ ਜਾਰੀ ਰਹੇਗਾ ਜਦੋਂ ਤੱਕ ਸਾਡੇ ਉਸ ਇਲਾਕੇ ਨੂੰ ਬੱਤੀ ਪੂਰੀ ਨਹੀਂ ਦਿੱਤੀ ਜਾਏਗੀ। ਭਾਜੀ ਕਿੰਨੀ ਦੇਰ ਬੱਤੀ ਜਾਂਦੀ ਹੈ? ਆਉਂਦੀ ਕਦੋਂ ਇਹ ਪੁੱਛੋ ਮਹਾਰਾਜ ਜਾਂਦੀ ਦਾ ਨੇ ਪੁੱਛੋ ਹੁੰਦੀ ਕਦੋਂ? 5 ਮਿੰਟ ਨਹੀਂ ਆਉਂਦੀ 5 ਮਿੰਟ ਕੀ 5 ਸਕਿੰਟ ਆਉਂਦੀ ਹੈ ਅੱਗ ਲੱਗਦੀ ਹੈ ਉਹਨੂੰ। ਬੱਸ ਗਈ। ਉਹ ਅੱਜ ਆਪਣੇ ਪੋਸਟ ਦੀ ਜੇ ਨਹੀਂ ਸਾਹਿਬ ਬਾਹਰ ਨੇ ਕਿਹਾ ਦਾ ਟ੍ਰਾਂਸਫਰ ਡੈਮੇਜ ਹੋਇਆ ਸੀ। ਉਹ ਸੇਰੇ ਬਦਲ ਦਿੱਤਾ ਗਿਆ। ਤਕਨੀਕੀ ਨਿਰੀਖਣ ਕਰਕੇ ਦੁਬਾਰਾ ਸਰ ਗਿਆ। ਉਹ ਕਰਕੇ ਸਪਲਾਈ ਬੰਦਿਆ। ਇਹਨਾਂ ਦੇ ਬਹੁਤ ਬਾਰ ਬੰਦਿਆਂ ਨੂੰ ਵਿਸ਼ਵਾਸ ਲਾਇਆ ਗਿਆ ਵਾ। ਕਿ ਸਾਡੇ ਮੁਲਾਜ਼ਮ ਜਿਹੜੇ ਆ ਰਹੇ ਆ ਕਿਉਂਕਿ ਸਤਾਪ ਤੇ ਸਾਡੇ ਕੋਲ ਹੈ ਨਹੀਂ ਇੱਕ ਇੱਕ ਦੋ ਦੋ ਬੰਦੇ ਆ ਸਾਰਾ ਕਿੰਨਾ ਤਗੜਾ ਬਟਾਲਾ ਹੈ ਠੀਕ ਹੈ ਉਹ ਕੰਪਲੇਟ ਕਰਨ ਗਏ ਸੀ ਇਹਨਾਂ ਨੂੰ ਕਿਹਾ ਕਿ ਵਿਸ਼ਵਾਸ ਦਿਵਾਇਆ ਵੀ ਤੁਸੀਂ ਚਾਓ ਬੰਦੇ ਆਉਂਦੇ ਆ ਬੰਦਾ ਲੋਹਵਾਰ ਤੋਂ ਵੀ ਅਸੀਂ ਸੱਦ ਲਿਆ ਕਰੀ ਨੂੰ ਟੋਣਾ ਆਏਗਾ ਦੋਸਤ ਵੀ ਉੱਥੇ ਟਰਾਲੀ ਲੱਗੀ ਹੈ ਦੋਸਤ ਦੇ ਟਰਾਲੀ ਤੋਂ ਸਪਲਾਈ ਚਲਾ ਦਿੰਦੇ ਆ ਗੱਲ ਹੋ ਗਈ ਹਰੇ ਸੰਜੀਰੇ ਇਹ ਕਿਹੜਾ ਏਰੀਆ ਹੈ ਇਹ ਮਿਲਕੀ ਵਾਲਾ ਗਾਉਂਸ ਕੋਲੇ ਦਾ ਟਰਾਂਸਫਾਰਮਰ ਲੱਗਾ ਇੱਕ ਦੋ ਦਾ ਬੱਤੀ ਠੀਕ ਹੋ ਜੀ ਮੁਲਾਜ਼ਮਾਂ ਨੇ ਅਸੀਂ 10 15 ਮਿੰਟਾਂ ਨਾਲ ਹੀ ਚਾਲੂ ਕਰ ਦਾਂਗੇ ਅਸਲ ਵਿੱਚ ਇਹ ਟੈਕਨੀਕੀ ਕੰਮ ਹੈ ਟੈਕਨੀਕੀ ਕੰਮ ਨੂੰ ਟਾਈਮ ਲੱਗਦਾ ਹੈ 11 ਵਜੇ ਮੱਸ ਸਕਦਾ 11:30 ਆਮ ਅਸੀਂ ਲੱਗ ਚਾਲੂ ਕਰਵਾ ਲਿਆ